ਕਿਸੇ ਦੀ ਨਾ ਖੂਸ਼ੀਆਂ ਦਾ ਕਾਰਨ ਬਣੋ, ਖੂਸ਼ੀਆਂ ਵੰਡੋ, ਦੁੱਖਾਂ ਦਾ ਕਾਰਨ ਨਹੀਂ ਬਣਨਾ ਕਦੇ। ਕਦੇ ਕਿਸੇ ਦੀ ਜ਼ਿੰਦਗੀ 'ਚ ਦੁੱਖ ਨਹੀਂ ਲੈ ਕੇ ਜਾਣਾ। ਕਿਸੇ ਨੂੰ ਐਸੇ ਬੋਲ ਨਹੀਂ ਬੋਲਣੇ ਕਿ ਅਗਲੇ ਦਾ ਦਿਲ ਦੁਖੇ। ਕਿਸੇ ਨੂੰ ਗਲਤ, ਕਿਸੇ ਨੂੰ ਨੀਵਾਂ ਨਹੀਂ ਕਹਿਣਾ ਕਦੇ ਵੀ। ਜੇ ਤੁਹਾਡੇ ਅੱਗੇ ਆ ਕੇ ਕੋਈ ਦੁਖੀ ਹੈ ਨਾ, ਤੇ ਆਪਣੀ ਪੂਰੀ ਜਾਨ ਲਾ ਦਿਓ ਕਿ ਅਗਲੇ ਦਾ ਦੁੱਖ ਦੂਰ ਕਰ ਸਕੀਏ। ਮਾਲਕ ਭੇਜਦਾ ਜੇ, ਮਾਲਕ ਦੇ ਇਮਤਿਹਾਨ ਲੈਣ ਦਾ ਤਰੀਕਾ ਅਲੱਗ ਜੇ। ਉਹ ਆਪ ਦੇਖਦਾ ਕਿ ਤੁਸੀਂ ਤਮਾਸ਼ਾ ਬਣਾਉਣ ਵਾਲਿਆਂ 'ਚ ਹੋ ਗਏ ਹੋ ਕਿ ਬਾਂਹ ਫੜਨ ਵਾਲਿਆਂ 'ਚ ਹੋ ਗਏ ਹੋ। ਜੇ ਤੁਸੀਂ ਕਿਸੇ ਦੀ ਬਾਂਹ ਫੜ ਲਈ ਨਾ, ਤੇ ਕੱਲ੍ਹ ਨੂੰ ਜਿਹੜੇ ਮਰਜ਼ੀ ਰਾਹ 'ਚ ਤੁਸੀਂ ਫਸੇ ਹੋਵੋ, ਤੁਹਾਡੇ ਲਈ ਰੱਬ ਨੇ ਲੱਖਾਂ ਬਾਹਾਂ ਅੱਗੇ ਕਰ ਦੇਣੀਆਂ। ਤੇ ਨਫ਼ਰਤ ਆਪਣੇ ਮਨ 'ਚੋਂ ਕੱਢ ਹੀ ਦਿਓ। ਇਹ ਚੀਜ਼ ਕਦੇ ਸੋਚਣੀ ਨਹੀਂ ਕਿ ਇਹ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਜਾਂ ਈਸਾਈ। ਇੱਕੋ ਹੀ ਚੀਜ਼ ਸੋਚਣੀ ਕਿ ਮੇਰੇ ਮਾਲਕ ਨੇ ਸਭ ਨੂੰ ਬਣਾਇਆ, ਸਾਰਿਆਂ ਦੇ ਅੰਦਰ ਇੱਕੋ ਹੀ ਜੋਤ ਜਗ ਰਹੀ ਹੈ। ਜੇ ਮੈਂ ਕਿਸੇ ਇੱਕ ਨਾਲ ਵੀ ਨਫ਼ਰਤ ਕਰਦਾ ਨਾ, ਜੇ ਮੈਂ ਉਸ ਪਰਮਾਤਮਾ ਦੇ ਬਣਾਏ ਕਿਸੇ ਇੱਕ ਜੀਵ ਨਾਲ ਵੀ ਨਫ਼ਰਤ ਕਰਦਾ, ਤੇ ਮੈਂ ਉਹਨੂੰ ਕਦੇ ਪਿਆਰਾ ਨਹੀਂ ਹੋ ਸਕਦਾ। ਰੱਬ ਨੇ ਕਹਿਣਾ ਕਿ ਬਣਾਇਆ ਤੇ ਸਭ ਨੂੰ ਮੈਂ ਹੀ ਆਪਣੇ ਹੱਥੋਂ। ਜੇ ਤੂੰ ਹੀ ਕਿਸੇ ਨੂੰ ਉੱਚਾ, ਕਿਸੇ ਨੂੰ ਨੀਵਾਂ ਕਰਨਾ, ਮੈਂ ਕਿਸੇ ਦੇ ਧਰਮਾਂ ਦੇ ਨਾਮ ਤੇ ਨਫ਼ਰਤ ਫੈਲਾਉਣ ਦਿਆਂ, ਤੇ ਤੂੰ ਮੈਨੂੰ ਪਿਆਰਾ ਨਹੀਂ ਆ, ਤੂੰ ਜਿੰਨੀ ਮਰਜ਼ੀ ਭਗਤੀ ਕਰੀ ਜਾ। ਭਗਤੀ ਉਹੀ ਪ੍ਰਵਾਨ ਜੇ ਜਿਹਦੇ 'ਚ ਪਿਆਰ ਹੈ, ਸਰਬੱਤ ਦਾ ਭਲਾ ਹੈ। ਬਾਬਾ ਦੀਪ ਸਿੰਘ ਨੇ ਖੂਸ਼ੀਆਂ ਬੜੀਆਂ ਲੈ ਕੇ ਆਣੀਆਂ ਤੁਹਾਡੇ ਘਰ, ਤੁਸੀਂ ਦੇਖਣਾ। ਕਿਉਂਕਿ ਜਿੰਨੇ ਤੁਸੀਂ ਚੰਗੇ ਰਾਹ ਤੇ ਚੱਲੇ ਹੋਵੋਗੇ ਨਾ, ਭਗਤੀ ਦੇ ਰਾਹ ਤੇ ਚੱਲੇ ਹੋਵੋਗੇ, ਸੇਵਾ ਦੇ ਰਾਹ ਤੇ ਚੱਲੇ ਹੋਵੋਗੇ, ਤੇ ਮਾਲਕ ਨੇ ਕਹਿਣਾ ਮੈਂ ਤੈਨੂੰ ਕੁਛ ਨਹੀਂ ਹੋਣ ਦੇਣਾ ਹੁਣ। ਤੂੰ ਇੰਨੇ ਚੰਗੇ ਕੰਮ ਕਰਨ ਦਿਆਂ, ਕੋਈ ਗੱਲ ਨਹੀਂ, ਤੇਰੀ ਜ਼ਿੰਦਗੀ 'ਚ ਭਾਵੇਂ ਜਿੰਨੀਆਂ ਮਰਜ਼ੀ ਮੁਸ਼ਕਲਾਂ ਹੋਣ ਅੱਜ, ਸਮਾਂ ਭਾਵੇਂ ਜਿੰਨਾ ਮਰਜ਼ੀ ਔਖਾ ਹੋਵੇ, ਤੇਰੇ ਮੁਕੱਦਰਾਂ 'ਚ ਲਿਖਿਆ ਹੋਵੇ ਭਾਵੇਂ ਕੁਛ ਵੀ, ਮੈਂ ਤੇਰੀ ਆਪੇ ਰਾਖੀ ਕਰਾਂਗਾ, ਮੈਂ ਕੁਛ ਨਹੀਂ ਹੋਣ ਦਿੰਦਾ ਤੈਨੂੰ।